ਦੋਸਤੋ, ਬਿਜ਼ਨਸ ਕਰਨਾ ਅੱਜਕੱਲ੍ਹ ਸਾਰਿਆਂ ਦੇ ਲਈ ਇੱਕ ਟ੍ਰੈਂਡ ਬਣ ਗਿਆ ਹੈ। ਹਰ ਆਦਮੀ ਬਿਜ਼ਨਸ ਦੇ ਵਿੱਚ ਆਪਣੇ ਪੈਰ ਟਿਕਾਉਣਾ ਚਾਹੁੰਦਾ ਹੈ। ਇੱਕ ਦੂਜੇ ਦੇ ਦੇਖਾ ਦੇਖੀ ਲੋਕ ਬਿਜ਼ਨਸ ਦੇ ਵਿੱਚ ਨਵੇਂ ਆਈਡੀਆਜ਼ ਲੈ ਕੇ ਆ ਰਹੇ ਨੇ, ਨਾਲ ਦੀ ਨਾਲ ਉਹਨਾਂ ਨੂੰ ਐਗਜ਼ੀਕਿਊਟ ਵੀ ਕਰਨ ਦੀ ਕੋਸ਼ਿਸ਼ ਕਰ ਰਹੇ ਨੇ। ਜੇ ਅਸੀਂ ਬਿਜ਼ਨਸ ਨੂੰ ਦੋ ਕੈਟਾਗਰੀ ਵਿੱਚ ਡਿਵਾਈਡ ਕਰਦੇ ਹਾਂ, ਇੱਕ ਹੋ ਗਿਆ ਪ੍ਰੋਡਕਟ ਬੇਸ, ਦੂਸਰਾ ਹੋ ਗਿਆ ਸਰਵਿਸ ਬੇਸ। ਜੇ ਆਪਾਂ ਸਰਵਿਸ ਬੇਸ ਦੀ ਗੱਲ ਕਰਦੇ ਹਾਂ, ਸਰਵਿਸ ਬੇਸ ਬਿਜ਼ਨਸ ਦੇ ਵਿੱਚ ਹਮੇਸ਼ਾ ਕੋਈ ਨਾ ਕੋਈ ਰਿਸਕ ਬਣਿਆ ਹੀ ਰਹਿੰਦਾ, ਕਿਉਂਕਿ ਕੋਈ ਵੀ ਪੈਸੇ ਵਾਲਾ ਵਿਅਕਤੀ ਕਿਸੇ ਵੀ ਸਮੇਂ ਸਰਵਿਸ ਬਿਜ਼ਨਸ ਦੇ ਵਿੱਚ ਆ ਸਕਦਾ ਹੈ। ਮੰਨ ਲਓ ਕਿ ਤੁਸੀਂ ਕਿਸੇ ਏਰੀਏ ਵਿੱਚ ਆਪਣੀ ਕਰਿਆਨੇ ਦੀ ਦੁਕਾਨ ਖੋਲ੍ਹਦੇ ਹੋ ਅਤੇ ਬਹੁਤ ਹੀ ਥੋੜ੍ਹੇ ਸਮੇਂ ਵਿੱਚ ਦੁਕਾਨ ਵਧੀਆ ਚੱਲਣ ਲੱਗ ਜਾਂਦੀ ਹੈ, ਤਾਂ ਕੋਈ ਦੂਜਾ ਵਿਅਕਤੀ ਸੇਮ ਲੋਕੇਸ਼ਨ ਦੀ ਆਪਣੀ ਅਲੱਗ ਦੁਕਾਨ ਖੋਲ੍ਹ ਸਕਦਾ ਹੈ। ਇਸ ਤਰ੍ਹਾਂ ਤੁਹਾਡੇ ਕਸਟਮਰ ਆਪਸ ਵਿੱਚ ਵੰਡੇ ਜਾਂਦੇ ਨੇ। ਪਰ Manufacturing Business ਦੇ ਵਿੱਚ ਇਸ ਤਰ੍ਹਾਂ ਨਹੀਂ ਹੁੰਦਾ। ਇੱਥੇ ਤੁਹਾਡੀ ਪਹਿਚਾਣ ਤੁਹਾਡੇ ਕੰਮ ਨਾਲ ਹੈ, ਬ੍ਰਾਂਡ ਨਾਲ ਹੈ, ਉਸ ਦੇ ਨਾਲ ਨਾਲ ਕਲਾ ਦੇ ਨਾਲ ਹੈ। ਇਸੇ ਲਈ ਅੱਜ ਮੈਂ ਤੁਹਾਡੇ ਨਾਲ ਮੈਨੂਫੈਕਚਰਿੰਗ ਆਈਡੀਆ ਸ਼ੇਅਰ ਕਰਨ ਜਾ ਰਿਹਾ ਹਾਂ। ਸਤਿ ਸ਼੍ਰੀ ਅਕਾਲ, ਮੈਂ Ranjit Pal. ਦੋਸਤੋ, ਹੁਣ ਤੱਕ ਮੈਂ ਤੁਹਾਨੂੰ ਬਹੁਤ ਸਾਰੇ Manufacturing Business ਆਈਡੀਆ ਦੱਸ ਚੁੱਕਾ ਹਾਂ, ਜਿਸ ਤੋਂ ਤੁਸੀਂ ਅਲੱਗ-ਅਲੱਗ ਤਰੀਕੇ ਨਾਲ ਅੱਛੀ ਕਮਾਈ ਕਰ ਸਕਦੇ ਹੋ। ਗੋਬਰ ਤੇ ਪਰਾਲੀ ਤੋਂ ਬਣਾ ਕੇ ਚੀਜ਼ਾਂ ਵੇਚਣ ਦੇ ਨਾਲ ਨਾਲ ਮੈਂ ਬਹੁਤ ਸਾਰੇ ਆਈਡੀਆ ਦਿੱਤੇ ਨੇ ਜਿੱਥੋਂ ਤੁਸੀਂ ਅੱਛੀ ਇਨਕਮ ਬਣਾ ਸਕਦੇ ਹੋ। ਅੱਜ ਵੀ ਮੈਂ ਤੁਹਾਡੇ ਨਾਲ ਇੱਕ ਮੈਨੂਫੈਕਚਰਿੰਗ ਰਿਲੇਟਡ ਆਈਡੀਆ ਲੈ ਕੇ ਆਇਆ, ਜਿਸ ਤੋਂ ਤੁਸੀਂ ਇੱਕ ਮਸ਼ੀਨ ਤੋਂ ਇੱਕ ਨਹੀਂ ਬਹੁਤ ਸਾਰੀਆਂ ਚੀਜ਼ਾਂ ਬਣਾ ਕੇ ਵੇਚ ਸਕਦੇ ਹੋ, ਜਿਨ੍ਹਾਂ ਦੀ ਮਾਰਕੀਟ ਤੇ ਯੂਥ ਦੇ ਵਿੱਚ ਬਹੁਤ ਹੀ ਅੱਛੀ ਡਿਮਾਂਡ ਹੈ। ਮੈਂ ਗੱਲ ਕਰਨ ਜਾ ਰਿਹਾ ਹਾਂ UV printing machine ਦੀ। ਦੋਸਤੋ, ਘਬਰਾਓ ਨਾ, ਤੁਸੀਂ UV machine ਬਣਾਉਣੀ ਨਹੀਂ ਹੈ। ਇਸ ਤੋਂ ਅਸੀਂ ਬਹੁਤ ਸਾਰੀਆਂ ਐਸੀਆਂ ਚੀਜ਼ਾਂ ਬਣਾ ਸਕਦੇ ਨੇ ਜਿਹੜੀਆਂ ਬਹੁਤ ਹੀ ਡਿਮਾਂਡ ਦੇ ਵਿੱਚ ਹੈ ਔਰ ਚੰਗੇ ਪੈਸੇ ਤੇ ਅਸੀਂ ਸੇਲ ਕਰ ਸਕਦੇ ਹਾਂ। ਮਾਰਕੀਟ ਦੇ ਵਿੱਚ ਇਹ ਮਸ਼ੀਨ ਬੜੀ ਆਸਾਨੀ ਨਾਲ ਮਿਲ ਜਾਂਦੀ ਹੈ। ਇਸ ਦੀ ਕੀਮਤ 1 ਲੱਖ ਤੋਂ ਲੈ ਕੇ ਅਲੱਗ-ਅਲੱਗ ਸਾਈਜ਼ ਦੇ ਅਕੋਰਡਿੰਗ ਹੈ। ਇਸ ਮਸ਼ੀਨ ਦੀ ਖਾਸੀਅਤ ਇਹ ਹੈ ਕਿ ਤੁਸੀਂ ਇਸ ਨੂੰ ਆਪਣੇ ਘਰ ਦੇ ਵਿੱਚ ਸੈਟਅਪ ਕਰ ਸਕਦੇ ਹੋ ਔਰ ਇਹਦੀ ਇਲੈਕਟ੍ਰਿਸਿਟੀ ਕੰਜ਼ੰਪਸ਼ਨ ਬਹੁਤ ਹੀ ਨਾਰਮਲ ਹੈ। ਇਸ ਮਸ਼ੀਨ ਨੂੰ ਯੂਜ਼ ਕਰਨਾ ਬਹੁਤ ਹੀ ਆਸਾਨ ਹੈ। ਤੁਸੀਂ ਇਸ ਇੱਕ ਮਸ਼ੀਨ ਦੇ ਨਾਲ ਬਹੁਤ ਸਾਰੀਆਂ ਚੀਜ਼ਾਂ ਦੇ ਉੱਪਰ ਪ੍ਰਿੰਟਿੰਗ ਕਰ ਸਕਦੇ ਹੋ ਅਤੇ ਨਾਲ ਹੀ ਤੁਸੀਂ ਬਹੁਤ ਸਾਰੀਆਂ ਕਸਟਮਾਈਜ਼ ਚੀਜ਼ਾਂ ਬਣਾ ਸਕਦੇ ਹੋ, ਕਿਉਂਕਿ ਇਹ 3D Printing machine ਹੈ, ਜਿਸ ਦੇ ਅਲੱਗ-ਅਲੱਗ version software based, SD card based ਕੰਮ ਕਰਦੇ ਨੇ। ਮਸ਼ੀਨ ਚਲਾਉਣ ਦੀ ਟ੍ਰੇਨਿੰਗ ਤੁਹਾਨੂੰ ਉਹ ਲੋਕ ਵੀ ਦੇ ਦੇਣਗੇ ਜਿੱਥੋਂ ਤੁਸੀਂ ਮਸ਼ੀਨ ਖਰੀਦੋਗੇ। ਇਸ ਤੋਂ ਇਲਾਵਾ YouTube ਤੇ ਬਹੁਤ ਸਾਰੀਆਂ ਵੀਡੀਓਜ਼ ਨੇ ਜਿਨ੍ਹਾਂ ਨੂੰ ਤੁਸੀਂ ਦੇਖ ਕੇ ਮਸ਼ੀਨ ਨੂੰ ਬੜੇ ਆਸਾਨੀ ਨਾਲ ਸਿੱਖ ਲੈਂਦੇ ਹੋ। ਇਸ ਤੋਂ ਪਹਿਲਾਂ ਕਿ ਮੈਂ ਇਸ ਮਸ਼ੀਨ ਤੋਂ ਤਿਆਰ ਹੋਣ ਵਾਲੀਆਂ ਅਲੱਗ-ਅਲੱਗ ਚੀਜ਼ਾਂ ਦੀ ਗੱਲ ਕਰਾਂ, ਤੁਹਾਨੂੰ ਇਹ ਦੱਸ ਦਵਾਂ ਕਿ 3D Printing machine ਇੰਨੀ ਜ਼ਿਆਦਾ ਐਡਵਾਂਸ ਹੋ ਗਈ ਹੈ ਕਿ ਇਹ ਇੱਟਾਂ ਅਤੇ POP ਵਾਂਗੂ ਲਿਕੁਇਡ ਪ੍ਰਿੰਟ ਨਾਲ ਬਿਲਕੁਲ ਮਾਡਲ ਵਾਂਗੂ ਕੋਈ ਵੀ ਚੀਜ਼ ਤਿਆਰ ਕਰ ਦਿੰਦੀ ਹੈ। ਚਾਈਨਾ ਦੀ ਇੱਕ ਪਾਰਕ ਵਿੱਚ ਇੰਟੀਰੀਅਰ ਨੂੰ ਇਸ ਤਰ੍ਹਾਂ ਦੀ ਵੱਡੀ ਮਸ਼ੀਨ ਨਾਲ ਤਿਆਰ ਕੀਤਾ ਗਿਆ। ਆਓ ਹੁਣ ਅਸੀਂ ਇਸ ਮਸ਼ੀਨ ਤੋਂ ਤਿਆਰ ਹੋਣ ਵਾਲੀਆਂ ਚੀਜ਼ਾਂ ਬਾਰੇ ਗੱਲ ਕਰਦੇ ਹਾਂ। ਜਿੱਦਾਂ ਕਿ ਮੈਂ ਤੁਹਾਨੂੰ ਪਹਿਲਾਂ ਦੱਸਿਆ ਕਿ ਇਸ ਮਸ਼ੀਨ ਨਾਲ ਤੁਸੀਂ ਸਿੰਪਲ ਪ੍ਰਿੰਟ ਤੋਂ ਲੈ ਕੇ 3D design ਬਣਾ ਸਕਦੇ ਹੋ। ਮੈਂ ਇਸ ਦੇ ਬੇਸਿਕ ਤੋਂ ਸ਼ੁਰੂ ਕਰਕੇ ਐਡਵਾਂਸ ਪ੍ਰਿੰਟਿੰਗ ਤੱਕ ਦੀ ਸਾਰੀ ਜਾਣਕਾਰੀ ਇਸ ਵੀਡੀਓ ਦੇ ਵਿੱਚ ਤੁਹਾਨੂੰ ਦਵਾਂਗਾ। ਸਭ ਤੋਂ ਪਹਿਲਾਂ ਗੱਲ ਕਰਦੇ ਹਾਂ ਸਿੰਪਲ ਪ੍ਰਿੰਟਿੰਗ ਦੀ। ਦੋਸਤੋ, ਸਿੰਪਲ ਪ੍ਰਿੰਟਿੰਗ ਤੋਂ ਤੁਸੀਂ ਸਾਰੇ ਜਾਣੂ ਹੋ, ਇਹ ਪ੍ਰਿੰਟਿੰਗ A4 ਜਾਂ A3 paper ਦੇ ਉੱਪਰ ਕੀਤੀ ਜਾਂਦੀ ਹੈ। ਇਹ ਪੇਪਰ ਤੁਹਾਨੂੰ ਬਲਕ ਦੇ ਵਿੱਚ ਬਹੁਤ ਹੀ ਸਸਤੇ ਮਿਲਦੇ ਨੇ ਅਤੇ ਇੱਕ ਪ੍ਰਿੰਟ ਦੀ ਕੀਮਤ 5 ਰੁਪਏ ਦੇ ਹਿਸਾਬ ਨਾਲ ਹੁੰਦੀ ਹੈ ਔਰ ਜੇ ਅਸੀਂ ਗੱਲ ਕਰਦੇ ਹਾਂ ਕਲਰ ਪ੍ਰਿੰਟ ਦੀ ਤਾਂ ਕੀਮਤ 10 ਰੁਪਏ ਹੋ ਜਾਂਦੀ ਹੈ। ਇਹਨਾਂ ਦਾ ਪ੍ਰਿੰਟਿੰਗ ਰੇਟ ਹੀ ਤੁਹਾਨੂੰ ਦੱਸਦਾ ਹੈ ਕਿ ਤੁਸੀਂ ਇਹਨਾਂ ਤੋਂ ਕਿੰਨਾ ਮੁਨਾਫਾ ਕਮਾ ਸਕਦੇ ਹੋ।
ਆਓ ਹੁਣ ਅਸੀਂ ਮਸ਼ੀਨ ਤੋਂ ਤਿਆਰ ਕੀਤੇ ਜਾਣ ਵਾਲੇ ਸਟਿੱਕਰਸ ਬਾਰੇ ਜਾਣਦੇ ਹਾਂ। ਇਹ ਮਸ਼ੀਨ ਕੋਈ ਆਮ ਸਟਿੱਕਰ ਨਹੀਂ ਤਿਆਰ ਕਰਦੀ, ਸਗੋਂ ਇਸ ਦੇ ਨਾਲ DTF sticker ਬਣਦੇ ਨੇ, ਜਿਹੜੇ UV embossed ਹੁੰਦੇ ਨੇ। ਲੈਪਟਾਪ ਦੇ ਵਿੱਚ ਇੱਕ ਸੌਫਟਵੇਅਰ ਹੁੰਦਾ ਹੈ, ਜਿਸ ਦੇ ਜ਼ਰੀਏ ਤੁਸੀਂ ਕਿਸੇ ਵੀ ਤਰ੍ਹਾਂ ਦੀ ਕਮਾਂਡ ਦੇ ਕੇ ਤੁਸੀਂ ਕੁਝ ਵੀ ਉਹ ਤੋਂ ਬਣਵਾ ਸਕਦੇ ਹੋ। ਜਿਸ ਵੀ ਟਾਈਪ ਦਾ ਸਟਿੱਕਰ ਤੁਸੀਂ ਕਮਾਂਡ ਰਾਹੀਂ ਮਸ਼ੀਨ ਨੂੰ ਭੇਜੋਗੇ, ਮਸ਼ੀਨ ਬਿਲਕੁਲ ਹੀ ਉਸੇ ਤਰ੍ਹਾਂ ਦਾ ਸਟਿੱਕਰ ਤਿਆਰ ਕਰਕੇ ਤੁਹਾਨੂੰ ਦੇ ਦੇਗੀ। ਜਿਸ ਸ਼ੀਟ ਦੇ ਵਿੱਚ ਇਹ ਸਟਿੱਕਰ ਬਣਾਏ ਜਾਂਦੇ ਨੇ, ਉਹ ਮਾਰਕੀਟ ਦੇ ਵਿੱਚ ਤੁਹਾਨੂੰ 250 ਰੁਪਏ ਤੱਕ ਦੀ ਸ਼ੀਟ ਮਿਲ ਜਾਂਦੀ ਹੈ। ਬਲਕ ਵਿੱਚ ਇਹ ਸ਼ੀਟ ਹੋਰ ਵੀ ਸਸਤੀ ਮਿਲ ਜਾਂਦੀ ਹੈ। ਜਦੋਂ ਤੁਸੀਂ ਇਸ ਦੇ ਉੱਪਰ ਸਟਿੱਕਰ ਬਣਾ ਲੈਂਦੇ ਹੋ ਤਾਂ ਇਹ ਸ਼ੀਟ ਦੀ ਕੀਮਤ 400 ਤੱਕ ਦੀ ਹੋ ਜਾਂਦੀ ਹੈ। ਪਰ ਜੇਕਰ ਤੁਹਾਡੀ ਕ੍ਰੀਏਟੀਵਿਟੀ ਬਹੁਤ ਹੀ ਜ਼ਿਆਦਾ ਵਧੀਆ ਹੋਵੇ, ਤੁਸੀਂ ਕਸਟਮਾਈਜ਼ ਕਰਕੇ ਸਟਿੱਕਰ ਬਣਾਇਆ ਹੋਵੇ, ਤਾਂ ਤੁਸੀਂ ਇਸ ਸਟਿੱਕਰ ਨੂੰ 1000 ਤੋਂ ਵੱਧ ਰੇਟ ਦੇ ਉੱਪਰ ਵੇਚ ਸਕਦੇ ਹੋ। ਮੰਨ ਲਓ ਕਿ ਜੇ ਤੁਸੀਂ ਇੱਕ ਸ਼ੀਟ 400 ਰੁਪਏ ਵਿੱਚ ਵੇਚੀ ਤੇ ਇੱਕ ਦਿਨ ਵਿੱਚ ਤੁਹਾਡੀਆਂ 50 ਸ਼ੀਟਾਂ ਵੀ ਵਿਕ ਗਈਆਂ, ਤਾਂ ਤੁਸੀਂ ਇੱਕ ਦਿਨ ਵਿੱਚ 20,000 ਰੁਪਏ ਕਮਾ ਸਕਦੇ ਹੋ। ਇਸ ਤੋਂ ਇਲਾਵਾ 3D machine ਤੋਂ ਤੁਸੀਂ ਤਰ੍ਹਾਂ ਤਰ੍ਹਾਂ ਦੇ ਡੈਕੋਰੇਸ਼ਨ ਕਰਨ ਵਾਲਾ ਸਮਾਨ ਤਿਆਰ ਕਰਾ ਸਕਦੇ ਹੋ, ਜਿਵੇਂ ਕਿ ਵਾਲ ਆਰਟ। ਦੋਸਤੋ, ਘਰਾਂ ਵਿੱਚ ਸਜਾਵਟ ਕਰਨ ਵਾਲੀਆਂ ਵੱਖਰੀਆਂ ਵੱਖਰੀਆਂ ਸਿਨਰੀਆਂ ਵੀ ਇਸ ਮਸ਼ੀਨ ਤੋਂ ਤਿਆਰ ਕੀਤੀਆਂ ਜਾਂਦੀਆਂ ਨੇ। ਇਹ ਮਸ਼ੀਨ ਸਿਰਫ ਨਾਰਮਲ ਪੇਪਰ ਦੇ ਪ੍ਰਿੰਟਿੰਗ ਕਰਕੇ ਸਿਨਰੀ ਤਿਆਰ ਨਹੀਂ ਕਰਦੀ, ਸਗੋਂ ਅਕਰੈਲਿਕ ਦੇ ਉੱਪਰ ਵੀ ਪ੍ਰਿੰਟਿੰਗ ਕਰਕੇ ਵਧੀਆ ਸਿਨਰੀ ਤਿਆਰ ਕਰਦੀ ਹੈ। ਜੇ ਸਿਨਰੀ ਨੂੰ ਤਿਆਰ ਕਰਨ ਵਿੱਚ ਲੱਗਣ ਵਾਲੇ ਪੈਸੇ ਦੀ ਗੱਲ ਕਰਾਂ ਤਾਂ ਇਹ ਸ਼ੀਟ ਤੁਹਾਨੂੰ 54 ਰੁਪਏ ਤੋਂ ਲੈ ਕੇ 5000 ਤੱਕ ਮਿਲ ਜਾਏਗੀ। ਇਹ ਡਿਪੈਂਡ ਕਰਦਾ ਹੈ ਕਿ ਤੁਸੀਂ ਕਿਸ ਸਾਈਜ਼ ਦੀ ਸ਼ੀਟ ਲੈ ਰਹੇ ਹੋ। ਆਓ ਹੁਣ ਇਸ ਮਸ਼ੀਨ ਤੋਂ ਤਿਆਰ ਹੋਣ ਵਾਲੇ ਕੁਆਇਨਸ ਬਾਰੇ ਗੱਲ ਕਰਦੇ ਹਾਂ। ਦੋਸਤੋ, ਤੁਸੀਂ ਇਦਾਂ ਦੇ ਬਹੁਤ ਸਾਰੇ ਸਿੱਕੇ ਦੇਖੇ ਹੋਣਗੇ ਜਿਨ੍ਹਾਂ ਉੱਪਰ ਦੇਵੀ ਦੇਵਤਿਆਂ ਦੀਆਂ ਤਸਵੀਰਾਂ ਬਣੀਆਂ ਹੁੰਦੀਆਂ ਨੇ। ਇਹ ਸਿੱਕੇ ਕਿਸੇ ਨੂੰ ਗਿਫਟ ਦੇਣ ਲਈ ਵਰਤੇ ਜਾਂਦੇ ਨੇ, ਆਪਣੇ ਘਰ ਦੇ ਵਿੱਚ ਮੰਦਿਰ ਵਿੱਚ ਰੱਖਣ ਵਾਸਤੇ ਵਰਤੇ ਜਾਂਦੇ ਨੇ ਅਤੇ ਕਈ ਮੰਦਿਰਾਂ ਦੇ ਵਿੱਚ ਪ੍ਰਸ਼ਾਦ ਦੇ ਤੌਰ ਤੇ ਵੀ ਇਹ ਸਿੱਕੇ ਵਰਤੇ ਜਾਂਦੇ ਨੇ। ਇਹ ਸਿੱਕੇ ਸੋਨੇ ਚਾਂਦੀ ਦੇ ਵੀ ਹੁੰਦੇ ਨੇ ਤੇ ਕਿਸੇ ਹੋਰ ਮੈਟਲ ਦੇ ਵੀ ਹੋ ਸਕਦੇ ਨੇ ਅਤੇ ਇਹਨਾਂ ਨੂੰ ਪ੍ਰਿੰਟਿੰਗ ਕਰਨ ਤੋਂ ਬਾਅਦ ਇੱਕ ਸਿੱਕਾ 50 ਰੁਪਏ ਤੋਂ ਵੱਧ ਦੀ ਕੀਮਤ ਤੇ ਵੇਚ ਸਕਦੇ ਹੋ। ਇਸ ਦੇ ਨਾਲ ਨਾਲ ਤੁਸੀਂ ਜਿਊਲਰਸ ਨਾਲ ਕੋਲੈਬੋਰੇਸ਼ਨ ਕਰਕੇ ਉਹਨਾਂ ਨੂੰ ਵੀ ਸਿੱਕੇ ਪ੍ਰਿੰਟ ਕਰਕੇ ਦੇ ਸਕਦੇ ਹੋ। ਦੋਸਤੋ, ਇਹਨਾਂ ਤੋਂ ਇਲਾਵਾ ਇੱਕ ਬਹੁਤ ਹੀ ਟ੍ਰੈਂਡਿੰਗ ਚੀਜ਼ ਇਸ ਮਸ਼ੀਨ ਤੋਂ ਬਣਦੀ ਹੈ, ਉਹ ਹੈ ਗਲਾਸ ਪ੍ਰਿੰਟਿੰਗ। ਤੁਸੀਂ ਮਾਰਕੀਟ ਵਿੱਚ ਬਹੁਤ ਸਾਰੀਆਂ ਗਲਾਸ ਪੇਂਟਿੰਗਸ ਦੇਖੀਆਂ ਹੋਣਗੀਆਂ। ਇਹਨਾਂ ਵਿੱਚੋਂ ਬਹੁਤ ਸਾਰੇ ਗਲਾਸ ਟੇਬਲ ਲਈ ਡਿਜ਼ਾਈਨ ਕੀਤੇ ਜਾਂਦੇ ਨੇ। ਅੱਜ ਕੱਲ੍ਹ ਗਲਾਸ ਦੇ ਟੇਬਲ ਦੀ ਵੈਸੇ ਵੀ ਬਹੁਤ ਸਾਰੀ ਭਰਮਾਰ ਹੈ। ਗਲਾਸ ਪੇਂਟਿੰਗ ਦੀ ਇੱਕ ਹੋਰ ਟਾਈਪ ਲੁਕਿੰਗ ਮਿਰਰ ਦੇ ਰੂਪ ਦੇ ਵਿੱਚ ਵੀ ਬਹੁਤ ਉੱਭਰ ਰਹੀ ਹੈ। ਲੁਕਿੰਗ ਮਿਰਰ ਯਾਨੀ ਕਿ ਮੂੰਹ ਦੇਖਣ ਵਾਲਾ ਸ਼ੀਸ਼ਾ, ਜਿਸ ਦਾ ਇੱਕ ਪੀਸ 70 ਰੁਪਏ ਦਾ ਮਿਲਦਾ ਹੈ। ਤੁਸੀਂ ਉਸ ਦੇ ਉੱਪਰ ਪੇਂਟਿੰਗ ਕਰਕੇ ਆਰਾਮ ਦੇ ਨਾਲ 70 ਰੁਪਏ ਤੋਂ 7000 ਰੁਪਏ ਕਮਾ ਸਕਦੇ ਹੋ। ਦੋਸਤੋ, ਤੁਸੀਂ ਦੇਖਿਆ ਕਿੱਦਾਂ ਇੱਕ ਮਸ਼ੀਨ ਤੋਂ ਤੁਸੀਂ ਬਹੁਤ ਸਾਰੇ ਕੰਮ ਲੈ ਸਕਦੇ ਹੋ ਔਰ ਕ੍ਰੀਏਟੀਵਿਟੀ ਦੇ ਨਾਲ ਬਹੁਤ ਸਾਰੇ ਪੈਸੇ ਵੀ ਬਣਾ ਸਕਦੇ ਹੋ। ਸਿਰਫ ਇੰਨੀਆਂ ਹੀ ਨਹੀਂ, 3D Printing machine ਬਹੁਤ ਸਾਰੀਆਂ ਹੋਰ ਚੀਜ਼ਾਂ ਤੇ ਪ੍ਰਿੰਟਿੰਗ ਕਰਦੀਆਂ ਨੇ, ਜਿਵੇਂ ਕਿ ਫ੍ਰਿਜ ਅਤੇ ਵਾਸ਼ਿੰਗ ਮਸ਼ੀਨ ਤੇ ਲੱਗੇ ਹੋਏ ਕੰਪਨੀਆਂ ਦੇ ਵੱਖਰੇ ਵੱਖਰੇ ਸਟਿੱਕਰਸ, ਕੰਪਨੀਆਂ ਦੇ stickers, T-shirt printing, mobile cover printing ਤੇ ਹੋਰ ਬਹੁਤ ਕੁਝ। ਤੁਸੀਂ ਜਿੰਨੇ ਵੱਡੇ ਸਾਈਜ਼ ਦੀ ਐਡਵਾਂਸ ਮਸ਼ੀਨ ਖਰੀਦੋਗੇ, ਤੁਸੀਂ ਉਨੀਆਂ ਹੀ ਜ਼ਿਆਦਾ ਚੀਜ਼ਾਂ ਦੇ ਉੱਪਰ ਪ੍ਰਿੰਟਿੰਗ ਕਰ ਪਾਓਗੇ ਔਰ ਮੋਟਾ ਪ੍ਰੋਫਿਟ ਬਣਾ ਪਾਓਗੇ। ਦੋਸਤੋ, ਕੋਈ ਵੀ ਬਿਜ਼ਨਸ ਸ਼ੁਰੂ ਕਰਨਾ ਥੋੜ੍ਹਾ ਜਿਹਾ ਔਖਾ ਹੋ ਸਕਦਾ ਹੈ, ਪਰ ਜਦੋਂ ਤੁਸੀਂ ਇੱਕ ਵਾਰੀ ਬਿਜ਼ਨਸ ਸ਼ੁਰੂ ਕਰ ਲਿਆ ਤੇ ਤੁਹਾਨੂੰ ਆਪਣਾ ਬਿਜ਼ਨਸ ਆਸਾਨ ਲੱਗਣਾ ਸ਼ੁਰੂ ਹੋ ਜਾਏਗਾ, ਕਿਉਂਕਿ ਤੁਸੀਂ ਉਸ ਦੇ ਵਿੱਚ ਮੁਹਾਰਤ ਔਰ ਤੁਹਾਡਾ ਐਕਸਪੀਰੀਅੰਸ ਆ ਜਾਏਗਾ।
ਸੋ ਇਸ ਬਾਰੇ ਸੋਚੋ ਤੇ ਆਪਣਾ ਕੰਮ ਸ਼ੁਰੂ ਕਰੋ। ਮੈਂ ਇਸ ਰਿਲੇਟਡ ਹੋਰ ਵੀ ਆਈਡੀਆ ਸ਼ੇਅਰ ਕੀਤੇ ਨੇ ਅਲੱਗ-ਅਲੱਗ ਵੀਡੀਓਜ਼ ਦੇ ਵਿੱਚ, ਤੁਸੀਂ ਉਹਨਾਂ ਨੂੰ ਵੀ ਦੇਖੋ ਕਿ ਤੁਸੀਂ ਆਰਾਮ ਦੇ ਨਾਲ ਘੱਟ ਪੈਸੇ ਦੇ ਵਿੱਚ ਕਿਹੜਾ ਬਿਜ਼ਨਸ ਸ਼ੁਰੂ ਕਰ ਸਕਦੇ ਹੋ ਤਾਂ ਕਿ ਤੁਸੀਂ ਆਪਣੀ ਇੱਕ ਇਨਕਮ ਜਨਰੇਟ ਕਰ ਸਕੋ। ਅੱਜ ਦੀ ਇਸ ਵੀਡੀਓ ਦੇ ਵਿੱਚ ਬਸ ਇੰਨਾ ਹੀ। ਮਿਲਾਂਗੇ ਇੱਕ ਨਵੀਂ ਵੀਡੀਓ ਦੇ ਵਿੱਚ ਨਵੀਂ ਜਾਣਕਾਰੀ ਦੇ ਨਾਲ। ਸਤਿ ਸ਼੍ਰੀ ਅਕਾਲ, ਮੈਂ Ranjit Pal.